ਸਾਰੇ ਕਤਲਗੜ੍ਹ ਮੱਥਾ ਟੇਕ ਕੇ ਆਏ ਵੇ ਆ ਵੀ ਸੱਚੇ ਪਾਤਸ਼ਾਹ ਸ਼ਹੀਦ ਸਿੰਘੋ ਬਚਾ ਲਿਓ ਸਾਨੂੰ।
ਦੇਖੋ, ਰਾਜ ਕਰੇਗਾ ਖਾਲਸਾ ਦੇ ਜੈਕਾਰੇ ਵੱਜ ਰਹੇ ਆ, ਬੋਲੇ ਸੋ ਨਿਹਾਲ।
ਜਿੱਥੇ ਖਾਲਸੇ ਦਾ ਪਹਿਰਾ ਹੁੰਦਾ ਤੇ ਚੜ੍ਹਦੀ ਕਲਾ ਹੀ ਵਰਤਦੀ ਤੇ ਫਤਿਹ ਹੁੰਦੀ ਮੈਦਾਨ।
ਆ ਦੇਖੋ ਜੀ, ਕਲਾ ਵਰਤ ਰਹੀ ਆ ਮਹਾਰਾਜ ਦੀ।
ਹਾਂ
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਸਾਖਸ਼ਾਤ ਹੋ ਕੇ ਤੇ ਕਲਾ ਵਰਤਾ ਰਹੇ ਆ।
ਹਾਂ
ਪਤਾ ਨਹੀਂ ਕਿੰਨੇ ਸਿੰਘ ਉਰੇ ਸ਼ਹੀਦ ਹੋਏ ਹੋਏ ਧਰਤੀ ਦੇ ਉੱਪਰ, ਪਤਾ ਹੀ ਨਹੀਂ ਕਿੰਨੇ ਖੂਨ ਡੁੱਲੇ ਸਾਡੇ ਸ਼ਹੀਦਾਂ ਦਾ, ਸਾਡੇ ਸੂਰਮਿਆਂ ਦਾ।
ਹਾਂ ਹੂੰ ਹੂੰ ਹੂੰ
ਅੱਜ ਕਲਾ ਵਰਤ ਰਹੀ ਹੈ ਦੇਖੋ ਮਹਾਰਾਜ ਦੀ। ਕੋਈ ਸਰਕਾਰ, ਕੋਈ ਪ੍ਰਸ਼ਾਸਨ ਤੇ ਹੈਗਾ?
ਹੂੰ
ਆ ਦੇਖੋ, ਮਹਾਰਾਜ ਦੇ ਸਿੰਘ ਫਿਰਦੇ ਆ ਸੂਰਮੇ।
ਹੂੰ ਬਚ ਬਚ ਗਿਆ।
ਬਚਾਤਾ, ਬਚਾਤਾ ਵੀਰ। ਇਹ ਬਚਾਇਆ ਪਤਾ ਕਿਹਨੇ ਆ? ਇਹਨਾਂ ਨੇ, ਇਹਨਾਂ ਨੇ ਬਚਾਇਆ ਹੈ ਸੂਰਮਿਆਂ ਨੇ।
ਹੂੰ ਹੂੰ
ਸਾਡੇ ਚਮਕੌਰ ਸਾਹਿਬ ਦੀ ਧਰਤੀ ਪਵਿੱਤਰ ਧਰਤੀ ਆ, ਉਹਦੀ ਅੱਜ ਸਾਨੂੰ ਦੱਸਣ ਦੀ ਲੋੜ ਨਹੀਂ ਕਿਸੇ ਨੂੰ, ਬਾਹਰ ਲੋਕਾਂ ਨੂੰ ਹੁਣ ਵੀ ਅਸੀਂ ਚਮਕੌਰ ਸਾਹਿਬ ਧਰਤੀ ਰਹਿਣ ਵਾਲੇ ਬੰਦੇ ਆ।
ਇਹ ਖੂਨ ਆ ਨਾ ਯੋਧਿਆਂ ਦਾ ਕਿਤੇ ਨਾ ਕਿਤੇ।
ਹਾਂਜੀ ਹਾਂਜੀ, ਇਹ ਫਤਿਹ ਦੀ ਨਿਸ਼ਾਨੀ ਆ, ਕਿਉਂਕਿ ਦਰਿਆ ਦਾ ਨਹੀਂ ਤਾਂ ਬੰਨ ਰਾਤ ਦਾ ਹੀ ਟੁੱਟ ਜਾਣਾ ਸੀਗਾ ਤੇ ਰੁਕਿਆ ਹੋਇਆ ਨੌਜਵਾਨਾਂ ਨੇ ਉਹ ਰਾਤ ਦਾ।
ਹਾਂ ਹਾਂ ਬਈ ਥਕਾਵਟ ਨਹੀਂ ਹੁੰਦੀ ਪੂਰੇ ਕ- ਲੱਗਦਾ ਵੀ ਨੌਜਵਾਨ ਕਈ ਛੋਟੀ ਛੋਟੀ ਉਮਰਾਂ ਦੇ ਵੀ ਹੈ, ਥਕਾਵਟ ਨਹੀਂ ਹੁੰਦੀ?
ਜਕਾਰੇ ਛੱਡ ਛੱਡ ਕੇ ਐਨਰਜੀ ਮਿਲ ਰਹੀ ਆ ਵੀਰੇ, ਥਕਾਵਟ ਨਹੀਂ ਹੋ ਰਹੀ, ਕਿਰਪਾ ਮਹਾਰਾਜ ਦੀ ਬਹੁਤ।
ਹਾਂ ਹੂੰ ਤਾਂ ਦੇਖੋ ਕਿੰਨਾ ਵੰਡ- ਵਧੀਆ ਸੁਨੇਹਾ ਬਾਈ ਕਹਿੰਦੇ ਵੀ ਜੈਕਾਰੇ ਛੱਡਦੇ ਆ ਤੇ ਨਾਲ ਦੀ ਨਾਲ ਐਨਰਜੀ ਮਿਲਦੀ ਹੈ। ਸੋਨੇ ਹਾਲ ਦੇ ਜੈਕਾਰਿਆਂ ਦੇ ਨਾਲ ਕਹਿੰਦੇ ਜੀ ਸਤਲੁਜ ਦਰਿਆ ਨੂੰ ਬੰਨ੍ਹਣ ਨੂੰ ਜਿਹੜੀ ਕੋਸ਼ਿਸ਼ਾਂ ਨੇ ਲਗਾਤਾਰ ਜਾਰੀ ਨੇ। ਪਿੰਡਾਂ ਦੇ ਲੋਕ ਲੱਗੇ ਹੋਏ ਨੇ, ਪਿੰਡਾਂ ਦੇ ਲੋਕ ਲੱਗੇ ਹੋਏ ਨੇ। ਬਾਈ ਹੁਣ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿੰਨਾ ਕੁ ਜੋਸ਼ ਹੈ ਇਹਨਾਂ ਨੌਜਵਾਨਾਂ ਦੇ ਵਿੱਚ ਜਿਹੜੇ ਲੱਗੇ ਹੋਏ ਨੇ?
ਜੋਸ਼ ਤਾਂ ਤੁਹਾਡੇ ਸਾਹਮਣੇ ਹੋ ਆ, ਸਰਕਾਰ ਨਾਲੋਂ ਜ਼ਿਆਦਾ ਜੋਸ਼ ਮੈਂ ਕਹਿੰਦਾ ਨੌਜਵਾਨਾਂ 'ਚ ਆ।
ਹਾਂ
ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਉੱਥੇ ਇਹ ਨੌਜਵਾਨੇ ਫੰਦ ਪਾ ਰਹੇ ਆ।
ਹਾਂ ਹਾਂ
ਉਹ ਹੌਲੀ ਥੋੜਾ ਜਿਹਾ।
ਲੱਗਦਾ ਵੀ ਪੂਰੇ ਜੈਕਾਰੇ ਛੱਡੇ ਜਾ ਰਹੇ ਨੇ, ਜੋਸ਼ ਭਰਦੇ ਖੁਸ਼ ਖੁਸ਼ੀ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ ਹਾਂਜੀ, ਇਹ ਫਤਿਹ ਦੀ ਨਿਸ਼ਾਨੀ ਆ, ਕਿਉਂਕਿ ਦਰਿਆ ਦਾ ਨਹੀਂ ਤਾਂ ਬੰਨ ਰਾਤ ਦਾ ਹੀ ਟੁੱਟ ਜਾਣਾ ਸੀਗਾ ਤੇ ਰੁਕਿਆ ਹੋਇਆ ਨੌਜਵਾਨਾਂ ਨੇ ਉਹ ਰਾਤ ਦਾ।
ਹਾਂ ਹਾਂ
ਅਕਾਲ।
ਲੱਗਦਾ ਬਾਈ ਜਿੱਥੇ ਖਾਲਸੇ ਦਾ ਪਹਿਰਾ ਹੁੰਦਾ ਤੇ ਚੜ੍ਹਦੀ ਕਲਾ ਹੀ ਵਰਤਦੀ ਤੇ ਫਤਿਹ ਹੁੰਦੀ ਮੈਦਾਨ।
ਆ ਦੇਖੋ ਜੀ, ਕਲਾ ਵਰਤ ਰਹੀ ਆ ਮਹਾਰਾਜ ਦੀ।
ਹਾਂ
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਸਾਖਸ਼ਾਤ ਹੋ ਕੇ ਤੇ ਕਲਾ ਵਰਤਾ ਰਹੇ ਆ।
ਹਾਂ
ਪਤਾ ਨਹੀਂ ਕਿੰਨੇ ਸਿੰਘ ਉਰੇ ਸ਼ਹੀਦ ਹੋਏ ਹੋਏ ਧਰਤੀ ਦੇ ਉੱਪਰ, ਪਤਾ ਹੀ ਨਹੀਂ ਕਿੰਨੇ ਖੂਨ ਡੁੱਲੇ ਸਾਡੇ ਸ਼ਹੀਦਾਂ ਦਾ, ਸਾਡੇ ਸੂਰਮਿਆਂ ਦਾ।
ਹਾਂ ਹੂੰ ਹੂੰ ਹੂੰ
ਅੱਜ ਕਲਾ ਵਰਤ ਰਹੀ ਹੈ ਦੇਖੋ ਮਹਾਰਾਜ ਦੀ। ਕੋਈ ਸਰਕਾਰ, ਕੋਈ ਪ੍ਰਸ਼ਾਸਨ ਤੇ ਹੈਗਾ?
ਹੂੰ
ਆ ਦੇਖੋ, ਮਹਾਰਾਜ ਦੇ ਸਿੰਘ ਫਿਰਦੇ ਆ ਸੂਰਮੇ।
ਹੂੰ
ਬਚਾਤਾ, ਬਚ ਗਿਆ ਵੀਰੇ, ਦੇਖੋ ਬਚਾਤਾ, ਬਚਾਤਾ, ਬਚਾਤਾ ਵੀਰ।
ਹਾਂ ਬਚ ਬਚ ਗਿਆ।
ਇਹ ਬਚਾਇਆ ਪਤਾ ਕਿਹਨੇ ਆ? ਇਹਨਾਂ ਨੇ, ਇਹਨਾਂ ਨੇ ਬਚਾਇਆ ਹੈ ਸੂਰਮਿਆਂ ਨੇ।
ਹੂੰ ਹੂੰ
ਸਾਡੇ ਚਮਕੌਰ ਸਾਹਿਬ ਦੀ ਧਰਤੀ ਪਵਿੱਤਰ ਧਰਤੀ ਆ, ਉਹਦੀ ਅੱਜ ਸਾਨੂੰ ਦੱਸਣ ਦੀ ਲੋੜ ਨਹੀਂ ਕਿਸੇ ਨੂੰ, ਬਾਹਰ ਲੋਕਾਂ ਨੂੰ ਹੁਣ ਵੀ ਅਸੀਂ ਚਮਕੌਰ ਸਾਹਿਬ ਧਰਤੀ ਰਹਿਣ ਵਾਲੇ ਬੰਦੇ ਆ।
ਇਹ ਖੂਨ ਆ ਨਾ ਯੋਧਿਆਂ ਦਾ ਕਿਤੇ ਨਾ ਕਿਤੇ।
ਇਹ ਕਤਲਗੜ੍ਹ ਵਾਲੇ ਸ਼ਹੀਦਾਂ ਦਾ ਖੂਨ ਆ ਤੇ ਉਹਨਾਂ ਦੇ ਉਹ ਦਮ ਪਰ ਅੱਜ ਚੱਲ ਰਿਹਾ।
ਹਾਂ ਲੱਗੇ ਹੋਏ ਨੇ।
ਸਾਰੇ ਕਤਲਗੜ੍ਹ ਮੱਥਾ ਟੇਕ ਕੇ ਆਏ ਵੇ ਆ ਵੀ ਸੱਚੇ ਪਾਤਸ਼ਾਹ ਸ਼ਹੀਦ ਸਿੰਘੋ ਬਚਾ ਲਿਓ ਸਾਨੂੰ।
ਦੇਖੋ, ਰਾਜ ਕਰੇਗਾ ਖਾਲਸਾ ਦੇ ਜੈਕਾਰੇ ਵੱਜ ਰਹੇ ਆ, ਬੋਲੇ ਸੋ ਨਿਹਾਲ।
ਹਾਂ ਸਤਿ ਸ੍ਰੀ ਅਕਾਲ।
ਜੱਜ
ਦੇਖ ਸਕਦੇ ਹੋ ਪੂਰਾ ਜੋਸ਼ ਦੇ ਵਿੱਚ ਨੌਜਵਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਛੋਟੇ ਛੋਟੇ ਬੱਚੇ ਲੱਗੇ ਹੋਏ ਨੇ।
ਸਤਿ ਸ੍ਰੀ ਅਕਾਲ।
ਕੁਝ ਵੀਰਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਸੋ ਦੇਖ ਸਕਦੇ ਹੋ ਜਿਹੜੀ ਬੋਰੀਆਂ ਨੇ ਨਾਲ ਦੀ ਨਾਲ ਕਿਸ ਪਹੁੰਚਾਈਆਂ ਜਾ ਰਹੀਆਂ ਨੇ। ਕੀ ਨਾਮ ਹੈ ਬਾਈ ਜੀ ਆਪਣਾ?
ਬਾਈ ਜੀ ਬਲਵਿੰਦਰ ਸਿੰਘ ਆ ਜੀ।
ਬਾਈ ਕਿੰਨਾ ਕੁ ਜੋਸ਼ ਆ, ਲੱਗਦਾ ਮੈਂ ਪੂਰੀ ਚੜ੍ਹਦੀ ਕਲਾ ਵਰਤ ਰਹੀ ਹੈ ਔਰ ਖਾਲਸਾ ਦਾ ਪਹਿਰਾ ਵਰਤ ਰਿਹਾ।
ਪੂਰੀ ਪੂਰੀ ਦਸਵੇਂ ਪਾਤਸ਼ਾਹ ਮਹਾਰਾਜ ਦੀ ਕਿਰਪਾ ਪੂਰੀ ਆ ਵੀਰੇ, ਤੁਹਾਡੇ ਸਾਹਮਣੇ ਹੀ ਆ, ਮਹਾਰਾਜ ਹਾਜ਼ਰ ਨਾਜ਼ਰ ਨੇ ਉਰੇ, ਪੂਰੇ ਚੜ੍ਹਦੀ ਕਲਾ ਨਾਲ ਕੰਮ ਚੱਲ ਰਿਹਾ।
ਹਾਂ ਹਾਂ, ਕਿਹੜੇ ਕਿਹੜੇ ਪਿੰਡਾਂ ਦੇ ਨੌਜਵਾਨ ਨੇ ਬਾਈ? ਲੋਕਲ ਪਿੰਡਾਂ ਦੇ ਨੌਜਵਾਨ ਨੇ ਸਾਰੇ?
ਇਸ ਲੋਕਲ ਪਿੰਡਾਂ ਦੇ ਨੌਜਵਾਨ ਨੇ, ਕਈ ਪਿੰਡ ਵੀਰੋ ਦੂਰ ਤੇ ਵੀ ਆਏ ਹੋਏ ਨੇ।
ਹਾਂ,
ਬੜੀ ਮਹਾਰਾਜ ਦੀ ਕਿਰਪਾ, ਕੱਲ ਤੋਂ ਡਟੇ ਹੋਏ ਨੇ ਸਾਰੇ ਮੇਰਾ ਵੀਰ, ਤੇ ਕਿਰਪਾ ਬਹੁਤ ਆ ਵਾਹਿਗੁਰੂ ਦੀ ਕਿਰਪਾ। ਪਰ
ਡਰ ਨਹੀਂ ਲੱਗਦਾ? ਪਾਣੀ ਪੂਰਾ ਉਫਾਨ ਦੇ ਉੱਪਰ ਹੈ ਜੇ ਗੱਲ ਕਰੀਏ।
ਦਸਵੇਂ ਪਾਤਸ਼ਾਹ ਮਹਾਰਾਜ ਦੇ ਪੁੱਤ ਆ, ਕਿੱਦਾਂ ਡਰ ਜਾਂਗੇ?
ਹਾਂ, ਮੈਦਾਨ ਫਤਿਹ ਕਰਕੇ ਜਾਊਂਗੇ।
ਡਰਨ ਵਾਲੀ ਕੌਮ ਥੋੜਾ। ਮਤੇ ਕਰਕੇ ਜਾਵਾਂਗੇ ਫਤਿਹ, ਵਾਹਿਗੁਰੂ ਕਿਰਪਾ ਰੱਖੇ ਅਕਾਲ ਪੁਰਖ, ਫਤਿਹ ਕਰਕੇ ਜਾਵਾਂਗੇ।
ਬਾਈ ਥਕਾਵਟ ਨਹੀਂ ਹੁੰਦੀ? ਪੂਰੇ ਲੱਗਦਾ ਵੀ ਨੌਜਵਾਨ ਕਈ ਛੋਟੀ ਛੋਟੀ ਉਮਰਾਂ ਦੇ ਵੀ ਹੈ, ਥਕਾਵਟ ਨਹੀਂ ਹੁੰਦੀ?
ਜਕਾਰੇ ਛੱਡ ਛੱਡ ਕੇ એનર્ਜੀ ਮਿਲ ਰਹੀ ਆ ਵੀਰੇ, ਥਕਾਵਟ ਨਹੀਂ ਹੋ ਰਹੀ, ਕਿਰਪਾ ਮਹਾਰਾਜ ਦੀ ਬਹੁਤ।
ਹਾਂ ਹੂੰ ਦੇਖੋ ਕਿੰਨਾ ਵਧੀਆ ਸੁਨੇਹਾ ਬਾਈ ਕਹਿੰਦੇ ਵੀ ਜਕਾਰੇ ਛੱਡਦੇ ਆ ਤੇ ਨਾਲ ਦੀ ਨਾਲ એનર્ਜੀ ਮਿਲਦੀ ਹੈ। ਸੋ ਇੱਕ ਵਾਰ ਬੰਨ ਦੇ ਨਜ਼ਦੀਕ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਬਾਈ ਹੁਣੀ ਜਿਸ ਤਰ੍ਹਾਂ ਬੋਲੇ ਸੋਹਣੇ ਹਾਲ ਦੇ ਜਕਾਰਿਆਂ ਦੇ ਨਾਲ ਦੇਖ ਸਕਦੇ ਹੋ ਬਾਈ ਹੁਣੀ ਬੋਰੀਆਂ ਨਾਲ ਭਰਿਆ ਹੋਇਆ ਜਿਹੜਾ ਇਹ ਪੂਰਾ ਥੈਲਾ ਇੱਕ ਵਿੱਚ ਗੱਲ ਕਰੀਏ ਥੱਲੇ ਸਿੱਟਿਆ ਜਾ ਰਿਹਾ ਤਾਂ ਕਿ ਜਿਹੜਾ ਪਾਣੀ ਹੈ ਇਹਨੂੰ ਮਾਰ ਨਾ ਪਾ ਸਕੇ। ਸੋ ਲਗਾਤਾਰ ਰੋਕਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਲਗਾਤਾਰ ਬੋਰੀਆਂ ਦੇ ਭਰੇ ਹੋਏ ਜਿਹੜੇ ਇਹ ਥੈਲੇ ਨੇ ਇਹਦੇ ਵਿੱਚ ਸਿੱਟੇ ਜਾ ਰਹੇ ਨੇ। ਬਾਈ ਹੁਣ ਸਾਡੇ ਨਾਲ ਮੌਜੂਦ ਨੇ। ਸੋ ਲਗਾਤਾਰ ਦੇਖ ਸਕਦੇ ਹੋ ਨੀਚੇ ਸਿੱਟੇ ਜਾ ਰਹੇ ਨੇ। ਬਾਈ ਕਿੰਨ ਬਾਈ ਥੋੜਾ ਧਿਆਨ ਨਾਲ ਕਰੋ ਜੇ ਗੱਲ ਕਰੀਏ, ਕਿਉਂਕਿ ਜਮਾਂ ਹੀ ਨਜ਼ਦੀਕ ਖੜੇ ਹੋ ਤੁਸੀਂ।
ਵੀਰੇ ਪਾਣੀ ਬਹਿ ਰਿਹਾ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਹਾਲਾਤ, ਬੱਤਰ ਤੋਂ ਬੱਤਰ ਹਾਲ ਹੋਏ ਪਏ ਸਾਡੇ।
ਜਿਹੜੀ ਬੋਰੀ ਲੱਗੀ ਹੋਈ ਹੈ, ਲਾਈਨ ਲੱਗੀ ਹੈ, ਥੱਲੇ ਹੋਰ ਵੀ ਬੋਰੀਆਂ ਲਾਈ ਹੋਈਆਂ ਬਾਈ ਇਹਦੇ?
ਨਹੀਂ, ਥੱਲੇ ਜਾ ਰਹੀ ਆ, ਬੋਰੀਆਂ ਲੱਗ ਰਹੀ।
ਹਾਂ,
ਜਾਲ ਲਾ ਕੇ ਤਾਂ ਲਾਇਆ ਜੀ ਬੋਰੀਆ ਪੱਧਰਾ ਕਰਕੇ।
ਠੀਕ ਹੈ।
ਹਾਂਜੀ
ਫੇਰ ਹੋਰ ਵੀ ਜਾਲ ਬੰਨੇ ਜਾ ਰਹੇ ਬਾਈ ਨਾਲ ਦੀ ਨਾਲ ਜੇ ਗੱਲ ਕਰੀਏ?
ਹਾਂਜੀ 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 ਆਹ ਸਿਰੇ ਤੱਕ ਜਾਲ ਲੱਗਣਾ ਜੀ, ਸ਼ਾਮ ਤੱਕ ਲੱਗਣਾ।
ਠੀਕ ਹੈ, ਸਾਰਾ ਜਾਲ ਲੱਗਣਾ ਉੱਥੇ, ਮਤਲਬ ਕਿ ਜਾਲ ਦੇ ਨਾਲ ਫਾਇਦਾ ਹੋਊਗਾ ਇਸ ਚੀਜ਼ ਦਾ, ਬੰਨ ਪਾਣੀ ਰੁਕ ਜਾਊਗਾ।
ਹਾਂਜੀ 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 ਬਾਈ ਕਹਿ ਕੁਝ ਨਹੀਂ ਸਕਦੇ, ਉਧਰ ਗਰੇ ਦੇ ਗਰੇ ਗਿਰਦੇ ਆ ਜੀ ਪਾਣੀ ਨਾਲ।
ਹਾਂ
ਬਾਕੀ ਬਾਈ ਕੋਸ਼ਿਸ਼ ਹੈ, ਪ੍ਰਮਾਤਮਾ ਦਾ ਅਰਦਾਸਾਂ ਕਰਦੇ ਆ ਅਸੀਂ ਤਾਂ ਬਾਈ ਸਾਰਿਆਂ ਦਾ ਭਲਾ ਕਰੇ, ਸਾਰੀ ਦੁਨੀਆ ਦਾ ਆਈ ਪਈ ਹੈ ਜੀ।
ਹੂੰ ਹੂੰ ਉਹ ਤਾਂ ਹੈ।
ਠੀਕ ਹੈ ਜੀ। ਆਏ ਹੁਣ ਤਾਂ ਜਾਲ ਲਾ ਕੇ ਹੁਣ ਆਹ ਬੋਰਾ ਲਾਤਾ, ਉਹਦੇ ਬਾਅਦ ਫਿਰ ਆਹ ਭਰ ਕੇ ਲਾ ਦੇਣਾ ਜੀ, ਫਿਰ ਆ ਵੀ ਲਾਣਾ ਜੀ ਭਰ ਕੇ।
ਹੂੰ ਠੀਕ ਹੈ।
ਹਾਂਜੀ,
ਇਹਦੇ ਵਿੱਚ ਕਿੰਨੇ ਕੁ ਬੋਰੀਆਂ ਆ ਜਾਂਦੀ ਇੱਕ ਟਾਈਮ ਤੇ?
ਇੱਕ ਟਾਈਮ 'ਚ ਜੀ ਪੰਜ ਪੰਜ ਛੇ ਬੋਰੀਆਂ ਲਾਤੀਆਂ ਜੀ।
ਪੰਜ ਛੇ ਬੋਰੀ ਲੱਗ ਜਾਂਦੀ ਵਿੱਚ।
ਹਾਂ, ਇਹ ਇਹਦੇ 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 ਵਿੱਚ ਪੰਜਾਹ ਪੰਜਾਹ ਤੋਂ ਉੱਪਰ ਲਾ ਜਾਂਦੀ ਹੈ।
ਹਾਂਜੀ, ਪੰਜਾਹ ਦੇ ਉੱਪਰ ਬੋਰੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿਹੜਾ ਪਿੰਡ ਆ ਵੀਰ ਆਪਣਾ?
ਪਿੰਡ ਬੇਲਾ ਜੀ।
ਪਿੰਡ ਬੇਲਾ।
ਹਾਂਜੀ ਹਾਂਜੀ
ਠੀਕ ਹੈ। ਮਤਲਬ ਕਿ ਸਾਰੇ ਨੌਜਵਾਨ ਅੱਗੇ ਅੱਗੇ ਸੁਨੇਹੇ ਦੇ ਕੇ ਇੱਥੇ ਪਹੁੰਚਦੇ ਹੋ?
ਹਾਂਜੀ ਹਾਂਜੀ।
ਠੀਕ ਹੈ।
ਆ ਗੁਰਦੁਆਰੇ ਲੌਸਮੈਂਟ ਕਰਤੀ ਸਾਰੇ ਪਿੰਡ ਦੇ, ਪਿੰਡਾਂ ਪਿੰਡਾਂ ਦੇ ਆਏ ਵੇ ਜੀ।
ਹਾਂ ਹਾਂ, ਠੀਕ ਹੈ।
ਹਾਂਜੀ।
ਸੋ ਦੇਖ ਸਕਦੇ ਹੋ ਅ, ਵੀਰ ਹੁਣੀ ਜਾਲ ਲੈ ਕੇ ਆ ਰਹੇ ਨੇ। ਬਾਈ ਕਹਿੰਦਾ ਵੀ ਜਾਲ ਨਾਲ ਪੂਰਾ ਹੁਣ ਬੰਨ ਨੂੰ ਰੋਕਿਆ ਜਾਊਗਾ, ਥੈਲੇ ਲਾ ਕੇ ਜਾਲ ਦੇ ਨਾਲ ਇਸ ਚੀਜ਼ ਨੂੰ ਰੋਕਿਆ ਜਾ ਸਕਦਾ ਹੈ। ਸੋ ਨਾਲ ਦੀ ਨਾਲ ਜਿਹੜੇ ਥੈਲੇ ਨੇ, ਬੋਰੀਆਂ ਮਿੱਟੀ ਦੀਆਂ ਭਰੀਆਂ ਹੋਈਆਂ ਅੱਗੇ ਤੇ ਅੱਗੇ ਪਾਸ ਹੋ ਰਹੀ ਹੈ। ਸਪੀਡ ਦੇਖੋ ਕਿੰਨੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ। ਦੋ ਦਿਨ ਹੋ ਗਏ, ਬਾਈ ਹੁਣ ਕਹਿੰਦੀ ਵੀ ਜਿਹੜਾ ਪਾੜ ਆ ਵੱਧਦਾ ਜਾ ਰਿਹਾ, ਤਾਂ ਉਸ ਨੂੰ ਲੈ ਕੇ ਹੁਣ ਲੋਕਾਂ ਨੇ ਕੰਮ ਤੇਜ਼ ਕੀਤਾ। ਸੋ ਮਹਾਰਾਜ ਕਿਤੇ ਨਾ ਕਿਤੇ ਆਪ ਇਹਨਾਂ ਸੰਗਤਾਂ ਦੇ ਵਿੱਚ, ਇਹਨਾਂ ਲੋਕਾਂ ਦੇ ਵਿੱਚ ਵਰਤ ਰਹੇ ਨੇ। ਸੋ ਵੱਡੀ ਜਿੱਥੇ ਕਿ ਇੱਕ ਏਕਤਾ ਦਿਖਾਈ ਜਾ ਰਹੀ ਹੈ ਇਹਨਾਂ ਪਿੰਡਾਂ ਦੇ ਨੌਜਵਾਨਾਂ ਵੱਲੋਂ, ਬੇਲਾ ਬ੍ਰਹਮਪੁਰ ਹੋਵੇ, ਹੋਰ ਰੋਪੜ ਇਲਾਕੇ ਦੇ ਜਿਹੜੇ ਨੌਜਵਾਨ ਨੇ ਲੱਗੇ ਹੋਏ ਨੇ।